ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਇਹ ਪਿੰਡ ਮਲੂਕੇ ਪਿੰਡ ਦੇ ਨੇੜ ਹੈ, ਇਹਦੇ ਨੇੜ ਨਿਉਰ ਪਿੰਡ ਵੀ ਹੈ, ਰੋਮਾਣਾ ਅਜੀਤ ਸਿੰਘ ਵਾਲਾ ਵੀ ਨੇੜ ਹੈ। ਜ਼ਿਲ੍ਹਾ ਇਹ ਫਰੀਦਕੋਟ ਦਾ ਪਿੰਡ ਹੈ ਤੇ ਵੈਸੇ ਜੇ ਆਪਾਂ ਹਾਈਵੇ ਤੇ ਜਿਹੜੇ ਪਿੰਡ ਆਉਂਦੇ ਉਹਨਾਂ ਚੋਂ ਗੱਲ ਕਰੀਏ ਤਾਂ ਬਾਜੇਖਾਨੇ ਦੇ ਬਿਲਕੁਲ ਨੇੜੇ ਪਿੰਡ ਰਹਿ ਜਾਂਦਾ। ਸੋ ਘਣੀਏ ਪਿੰਡ ਚੋਂ ਇਹ ਵੀਡੀਓ ਬਣਾ ਰਹੇ ਆ। ਜਿਹੜੇ ਵੀਰ ਕੋਲ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਦਾ ਵਪਾਰ ਦਾ ਕੰਮ ਆ ਤੇ ਰੂਟੀਨ 'ਚ ਇੱਥੇ ਗਾਵਾਂ ਹੁੰਦੀਆਂ ਵਿਕਰੀ ਵਾਲੀਆਂ। ਅੱਜ ਤੁਸੀਂ ਇਸ ਸਾਈਡ ਤੇ ਛੇ ਨਗ ਬੱਧੇ ਦੇਖੋਗੇ ਜਿਹੜੇ ਵਿਕਾਊ ਆ। ਇਹਨਾਂ ਚੋਂ ਕੁਛ ਗਾਵਾਂ ਸੂਈਆਂ ਸਵਾਈਆਂ, ਖਾਸ ਕਰਕੇ ਪਹਿਲੀਆਂ ਦੋਨਾਂ ਵਹਿੜਾਂ ਦੇ ਨਾਲ ਬੱਚੇ ਵੀ ਵੱਛੀਆਂ। ਸੋ ਇਹ ਛੇ ਨਗ ਤੇ ਇਹਨਾਂ ਤੋਂ ਇਲਾਵਾ ਇੱਕ ਹੀਫਰ, ਸੋ ਟੋਟਲ ਸੱਤ ਨਗ ਇਸ ਵੀਡੀਓ 'ਚ ਰਹਿਣਗੇ। ਤੁਸੀਂ ਲਾਸਟ ਤੱਕ ਵੀਡੀਓ ਨੂੰ ਦੇਖਿਓ, ਪਸ਼ੂ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਸ਼ੁਰੂਆਤ ਕਰਾਂਗੇ ਸੋਹਣੀ ਵੈੜ ਸੋਹਣੀ ਵੱਛੀ ਵਾਲੀ ਤੋਂ, ਉਦੋਂ ਬਾਅਦ ਚ ਇੱਕ ਇੱਕ ਕਰਕੇ ਬਾਕੀ ਨਗ ਤੁਹਾਨੂੰ ਦਿਖਾ ਦਿੰਦੇ ਆ। ਗੱਗੂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਸੱਤ ਨਗ ਅੱਜ ਗਏ।
ਹਾਂਜੀ ਬਾਈ,
ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ?
ਇਹ ਪਹਿਲਾ ਸੂਆ ਬਾਈ, ਰਾਤ ਸੂਈ ਹੈ, ਜੇਰ ਵੀ ਸਾਹਮਣੇ ਬੱਠਲ ਚ ਕੰਪਲੀਟ ਆ ਬਾਈ।
ਠੀਕ ਹੈ, ਓਕੇ।
ਹਾਂਜੀ, ਇੱਕ ਲੱਖ ਸਤਾਰਾਂ ਹਜ਼ਾਰ ਰੁਪਈਆ ਬਾਈ।
ਕੀ ਡਿਮਾਂਡ ਰਹਿਣੀ ਹੈ? ਇੱਕ ਸਤਾਰਾਂ।
ਹਾਂ, ਇਹਦੇ ਸੈਕਸਡ ਸੀਮਨ ਲੱਗਿਆ ਵਾ ਸੀ, ਕਹਿ ਦੇਣ ਦੀ ਗੱਲ ਨਹੀਂ, ਆਪਣੇ ਖਾਸ ਰਿਸ਼ਤੇਦਾਰੀ ਚ ਹੋਈ ਆ ਬਾਈ ਇਹ, ਰਮਾਡਾ ਸੈਕਸਡ ਸੀਮਨ ਲੱਗਿਆ ਵਾ ਸੀ ਇਹਦੇ।
ਬੱਚਾ ਵੱਛਾ, ਠੀਕ ਹੈ। ਤੋਰ ਦਈਏ ਨੂੰ ਦੋਸਤੋ, ਬੱਚਾ ਵੱਛੀ ਹੈ,
ਹਾਂ ਬਾਈ, ਬਾਕੀ ਢਾਈ ਕੁ ਸਾਲ ਦੀ ਦੱਸਦੇ ਸੀ ਬਾਈ ਉਹ, ਦੰਦੋਂ ਮੈਂ ਦੇਖੀ ਮੇਰਾ ਦੋਂਦੀ ਆ, ਪਤਾ ਨਹੀਂ ਚੌਕ ਦਾ ਇੱਕ ਸਿੱਟਿਆ ਇਹੋ ਜਿਹਾ ਕੋਈ ਦੋਂਦੀ ਹੋਊ ਮੇਰੇ ਹਿਸਾਬ ਨਾਲ ਤਾਂ।
ਪਹਿਲਣ ਵੈੜ, ਰਾਤ ਹੀ ਸੂਈ ਹੈ। ਹੂੰ ਸੋ ਦੋ ਦੰਦ ਜਾਂ ਵੱਧ ਤੋਂ ਵੱਧ ਬਾਈ ਕਹਿੰਦਾ ਵੀ ਚੌਕ ਵਾਲਾ ਇੱਕ ਦੰਦ, ਤੁਸੀਂ ਦੋਂਦੀ ਤੋਂ ਚੌਕੀ ਦੇ ਵਿੱਚ ਵਿੱਚ ਇਹਨੂੰ ਮੰਨ ਕੇ ਖਰੀਦਿਓ। ਇੱਕ ਲੱਖ ਤੇ ਸਤਾਰਾਂ ਹਜ਼ਾਰ ਰੇਟ ਹੈ। ਬੱਚਾ ਵੱਛੀ ਦਿੱਤੀ ਹੈ, ਵੱਛੀ ਵੀ ਸੋਹਣੀ ਹੈ, ਗਾਂ ਆਪ ਵੀ ਚੰਗੀ ਸੋਹਣੀ ਹੈ।
ਤੇ ਬਾਕੀ ਚਵਾਈ ਚ ਵੀ ਬਾਹਲੀ ਜ਼ਿਆਦਾ ਵਧੀਆ ਲੱਗੀ ਆ ਬਾਈ, ਕੋਈ ਔਲ ਨਹੀਂ ਕਰਦੀ।
ਸੋ ਠੀਕ ਹੈ, ਉਹ ਤਾਂ ਥਣ ਵੀ ਦੱਸਦੇ ਆ, ਸਾਫ ਸੁਥਰੀ ਵੈੜ ਹੈ। ਸੋ ਹਜੇ ਭਲੂਣ ਹੈਗੀ ਸੂਈ।
ਬਾਕੀ ਉਮਰ ਦੇ ਹਿਸਾਬ ਨਾਲ ਬਾਈ ਹਾਈਟ ਮੀਡੀਅਮ ਆ, ਬਾਹਲੀ ਵੱਡੀ ਨਹੀਂ ਹਨਾ।
ਹੂੰ ਸੋ ਹਾਈਟ ਮੀਡੀਅਮ ਇਹ ਤਾਂ ਕਿਹਾ ਜਾਂਦਾ ਵੀ ਕਈ ਵਾਰ ਆ ਕੇ ਕੋਈ ਭਰਾ ਬਾਹਲੀ ਵੱਡੀ ਉੱਚੀ ਲੰਬੀ ਸੋਚ ਕੇ ਆਵੇ ਤੇ ਇੱਥੇ ਆ ਕੇ ਕਵੇ ਮੀਡੀਅਮ ਹੈ।
ਬਾਕੀ ਤੁਹਾਨੂੰ ਵੀ ਪਤਾ ਦੰਦਾਂ ਜਾਨਵਰ ਆ ਬਾਈ, ਇਹਨੇ ਦੋ ਸਾਲ ਤੱਕ ਹਜੇ ਹਾਈਟ ਹੋਰ ਵੀ ਕਰਨੀ ਹੈ ਨਾ,
ਸਹੀ ਹੈ। ਸੋ ਵੱਛੀ ਨੂੰ ਇਹਨੇ ਜਨਮ ਦਿੱਤਾ ਦੋਸਤੋ।
ਵਧਣ ਫੁੱਲਣ ਦੀ ਤਾਂ ਉਮਰ ਆਉਣੀ ਹੈ ਇਹਦੀ ਕਰਮ ਵਾਲੀ ਦੀ।
ਸੋ ਸੋਹਣੇ ਰੰਗ ਰੂਪ ਚ ਆ ਦੋਸਤੋ, ਤੇ ਇਹਦੇ ਨਾਲ ਬੱਚਾ ਵੀ ਵੱਛੀ ਹੈ। ਸੋ ਇੱਕ ਲੱਖ ਤੇ ਸਤਾਰਾਂ ਹਜ਼ਾਰ ਰੇਟ।
ਬਾਕੀ ਲੇਵੇ ਦਾ ਡਿਜ਼ਾਈਨ ਬਾਹਲਾ ਜ਼ਿਆਦਾ ਵਧੀਆ ਬਾਈ।
ਅੱਛਾ, ਜਿਹੜੀ ਇਹਦੇ ਨਾਲ ਵੈੜ ਖੜੀ ਹੈ, ਇਹ ਕਿੰਨਾ ਸੂਆ ਇਹਦਾ?
ਇਹ ਵੀ ਰਾਤ ਸੂਈ ਆ ਬਾਈ, ਇਹ ਸੂਆ ਚੌਕ ਦੇ ਦੰਦ ਚੱਕਦੀ ਆ, ਨਾੜੂਆ ਦਿਖਾ ਦਿਓ ਬਿਲਕੁਲ ਗਿੱਲਾ ਬਾਈ ਵੱਛੀ ਦਾ।
ਤਾਂ ਰਾਤ ਹੀ ਸੂਈ ਹੈ ਤਾਂ ਗਿੱਲਾ ਹੀ ਰਹਿਣਾ।
ਤੇ ਹਾਂ, ਤੇ ਜੇਰ ਜੂਰ ਪੈ ਗਈ ਬਾਈ, ਓਕੇ ਆ ਜਮਾ।
ਹੂੰ
ਤੇ ਚੌਕ ਦੇ ਦੰਦ ਕੱਢਦੀ ਆ ਬੱਚੀ।
ਇਹਦਾ ਭਾਅ ਕੀ ਰਹਿਣਾ?
ਬਾਨਵੇਂ ਹਜ਼ਾਰ ਰੁਪਇਆ ਲੈਣ ਦੇਣ ਮੁੱਲ ਬਾਈ।
ਖੋਲੀ ਇਹਨੂੰ। ਬਾਨਵੇਂ ਹਜ਼ਾਰ ਦੋਸਤੋ ਰੇਟ ਹੈ ਤੇ ਬੱਚਾ ਬੱਚਾ।
ਇਹ ਨਾ ਅੱਠ ਦਸ ਦਿਨ ਪਹਿਲਾਂ ਸੂਪੀ ਵੈੜ ਬਾਈ, ਤੁਹਾਨੂੰ ਵੀ ਪਤਾ ਜਿੱਦੇ ਦੁੱਧ ਤੇ ਆ ਗਈ, ਐਡੀ ਚੌੜੀ ਆ ਤੇ ਸਰੀਰ ਸੂਰ ਬਰੀਡ ਬਹੁਤ ਵਧੀਆ, ਤੇ ਕੋਈ ਦਿੰਦਾ ਵੀ ਹੈ ਨਹੀਂ ਬਾਈ ਆਹ ਭਾਵਾਂ ਦੇ।
ਸੋ ਬਾਨਵੇਂ ਹਜ਼ਾਰ ਰੇਟ ਆ ਦੋਸਤੋ, ਤੇ ਥੋੜੇ ਦਿਨ ਬਾਈ ਕਹਿੰਦਾ ਵੀ ਉਹ ਦਰੇਵਾਂ ਕਰਕੇ ਪਸ਼ੂ ਸੂ ਪੈਂਦਾ। ਖੈਰ ਚੌਕ ਵਾਲੇ ਦੰਦ ਚੱਕਦੀ ਹੈ, ਢਾਂਚਾ ਪੂਰਾ ਖੁੱਲਾ ਡੁੱਲਾ ਉੱਤੋਂ, ਸੋਹਣੀ ਆ ਵੈੜ, ਇਹ ਵੀ ਵੱਛੀ ਵਾਲੀ ਹੈ। ਜਿੱਦਣ ਮਹੀਨਾ ਕੁ ਹੋ ਗਿਆ ਸੂਈ ਨੂੰ, ਉਦਣ ਹਵਾਨੇ ਦਾ ਰੁੱਖ ਕੁਛ ਹੋਰ ਹੀ ਹੋਊਗਾ। ਗਾਵਾਂ ਬਾਰੇ ਤਾਂ ਇਹ ਗੱਲ ਕਲੀਅਰ ਆ ਵੀ ਸੰਭਾਲ ਵਾਲਾ ਭਰਾ ਹੋਵੇ, ਗਾਵਾਂ ਤੋਂ ਦੁੱਧ ਜਿੰਨਾ ਮਰਜ਼ੀ ਲੈ ਲਓ, ਸੇਵਾ ਤੇ ਡਿਪੈਂਡ ਕਰਦਾ।
ਬਾਕੀ ਬਾਈ ਚਵਾਈ ਚੂਈ ਵਧੀਆ ਬੈਠ ਦੀ।
ਠੀਕ ਹੈ,
ਦੰਦ ਦਿਖਾਉਣੇ ਆ ਬਾਈ ਮਾੜੇ ਜੀ।
ਬਾਹਰ ਰਹਿਣ ਦੇ, ਤੰਗ ਹੋਊਗੀ, ਜਾਣ ਦੇ। ਸੋ ਚੌਕ ਵਾਲੇ ਦੰਦ ਚੱਕਦੀ ਹੈ, ਜਿਹਨੇ ਖਰੀਦਣੀ ਉਹ ਦੇਖ ਲਓ।
ਬਾਕੀ ਇਹ ਚੌਗੀ ਕਹਦੇ ਆ, ਚੌਗੀ ਹੋਊ ਬਾਈ ਯਾਰ, ਜਿਹੜੀ ਗੱਲ ਸਾਹਮਣੇ ਆ ਜਾਣੀ ਆ। ਆ ਜਾ ਪੁੱਤ।
ਦੋ ਨੰਬਰ ਤੇ ਇਹ ਤੁਹਾਨੂੰ ਵੈੜ ਦਿਖਾ ਰਹੇ ਹਾਂ, ਇਹਦੇ ਨਾਲ ਵੀ ਵੱਛੀ ਹੈ। ਇਹ ਤੋਂ ਬਾਅਦ ਚ ਤਿੰਨ ਨੰਬਰ ਤੇ ਇੱਕ ਬਹੁਤ ਸੋਹਣੀ ਗਾਂ ਤੁਹਾਨੂੰ ਦਿਖਾਊਂਗਾ। ਤਿੰਨ ਨੰਬਰ ਤੇ ਜਿਹੜੀ ਗੱਗੂ,
ਇਹ ਬਾਈ ਦੂਜਾ ਸੂਆ, ਛੇ ਦੰਦ ਹੈ ਜੀ।
ਠੀਕ ਹੈ,
ਇਹਨੇ ਛੱਬੀ ਸਤਾਈ ਕਿਲੋ ਦੁੱਧ ਦਿੱਤਾ ਪਹਿਲਾਂ ਨੇ ਬਾਈ।
ਦਿਨ ਕਿੰਨੇ ਬਾਕੀ ਹੈ,
ਦੇਣੇ ਦੇ ਗਿਆਰਾਂ ਪਏ ਆ ਬਾਈ ਅੱਜ।
ਰੇਟ ਇਹਦਾ
ਜਿਹੜੇ ਸਵਾ ਲੱਖ ਰੁਪਈਆ ਬਾਈ ਇਹਦਾ।
ਖੋਲ ਇਹਨੂੰ। ਸੋ ਸਵਾ ਲੱਖ ਰੁਪਇਆ ਰੇਟ ਹੈ ਦੋਸਤੋ, ਗਿਆਰਾਂ ਤੋਂ ਬਾਰਾਂ ਦਿਨ ਹਜੇ ਬਾਕੀ ਹੈ, ਸੂਆ ਦੂਜਾ ਹੈ। ਬਹੁਤ ਬਣੂਗੀ ਵੈੜ ਇਹ, ਕਿਉਂਕਿ ਹਵਾਨਾ ਪਤਲੀ ਚਮੜੀ ਦਾ ਹੈ, ਕੋਈ ਐਂ ਨਹੀਂ ਵੀ।
ਬਾਕੀ ਆਪਣੇ ਕੋਲੇ ਹੁਣੇ ਉੱਤਰ ਗਈ ਆ ਬਾਈ ਇਹ
ਅੱਛਾ,
ਨਾ।
ਸੋ ਇਹਦਾ ਰੇਟ ਸਵਾ ਲੱਖ ਰੁਪਇਆ।
ਇਹਨਾਂ ਥੋੜਾ ਡਾਲੇ ਤੇ ਪੈਰ ਵੱਜਿਆ ਬਾਈ, ਉਵੇਂ ਦੇ ਕੋਈ ਭਰਾ ਦਿੱਕਤ ਨਾ ਮੰਨੇ ਵੀ ਖਾਣੀ ਕੋਈ ਲੰਗ ਮਾਰਦੀ ਹੋ ਨਾੜਾਂ ਨੂੜਾਂ ਵੈੜ ਦੇ ਲੇਵੇ ਤੇ ਬਹੁਤ ਜ਼ਿਆਦਾ ਵਧੀਆ ਬਾਈ।
ਠੀਕ ਹੈ। ਸੋ ਧਰਤੀ ਤੋਂ ਡਾਲੇ ਤੇ ਪੈਰ ਲੱਗ ਗਿਆ ਪਿਛਲੇ ਪਾਸਿਓਂ, ਥੋੜਾ ਜਿਹਾ ਚਟਾਕ ਜਿਹਾ ਦਿਸਦਾ ਹੋਣਾ। ਸੋ ਬਾਕੀ ਤੁਸੀਂ ਪਾਸ ਕਰ ਲਓ ਇਸ ਪੱਖ ਤੋਂ, ਇਹ ਦਿਹਾੜੀ ਡੰਗ ਲਊਗੀ ਸੈੱਟ ਹੋਣ ਤੇ। ਹਵਾਨਾ ਸੋਹਣਾ ਰੱਖੂਗੀ।
ਇਧਰਲੇ ਪਾਸੇ ਮਾਰੇ ਮਾੜਾ ਕੈਮਰਾ ਬਾਈ, ਨਾੜਾਂ ਨੂੜਾਂ ਦਿਖਾ ਦੇ ਲੇਵੇ ਤੇ।
ਨਾੜਾਂ ਦੇਖ ਲਓ ਵੀ ਬਾਈ ਕਹਿੰਦਾ ਜ਼ਰੂਰ ਦਿਖਾ ਦਿਓ, ਤੇ ਇਸ ਸਾਈਡ ਤੋਂ ਤੁਸੀਂ ਦੇਖ ਲਿਓ ਨਾੜਾਂ। ਵੈਸੇ ਹਜੇ ਕੱਚੀ ਹੈ ਵੈੜ ਇਹ, ਪੂਰਾ ਭਰੂਗੀ ਤਾਂ ਉਦੋਂ ਜ਼ਿਆਦਾ ਕਨਫਰਮ ਹੋਣਾ। ਬਹੁਤ ਵੱਡੀ ਗਾਂ ਦਿਖਾਊਂਗਾ ਚੌਥੇ ਨੰਬਰ ਤੇ, ਰੰਗ ਰੂਪ ਢਾਂਚਾ ਤੁਹਾਨੂੰ ਦਿਸੂਗਾ ਜਦੋਂ ਤੁਰੂਗੀ। ਚੌਥੇ ਨੰਬਰ ਤੇ ਗੱਗੂ ਬਾਈ ਜਿਹੜੀ ਚਾਰ ਨੰਬਰ ਤੇ ਵੈੜ ਹੈ।
ਇਹ ਬਾਈ ਦੂਜਾ ਸੂਆ ਜੀ, ਤੇ ਇਹਦੇ ਅਗਲੇ ਪੰਦਰਾਂ ਦਸੰਬਰ ਨੂੰ ਦਿਨ ਪੂਰੇ ਆ ਬਾਈ, ਹਜੇ ਸਤਾਰਾਂ ਦਿਨ ਪਏ ਆ ਬਾਈ।
ਹੂੰ ਹਜੇ ਸਤਾਰਾਂ ਅਠਾਰਾਂ ਦਿਨ ਬਾਕੀ ਹੈ। ਹੂੰ
ਬਰੂਟ ਦੀ ਆਪ ਆ ਜੋ ਮਾਲਕ ਨੇ ਸਾਹਮਣੇ ਖੜਾ ਕੇ ਆਪਾਂ ਨੂੰ ਵੀਡੀਓ ਬਣਾਈ ਵੀ ਆ ਫੋਨ ਦੇ ਵਿੱਚ, ਪਰਸਨਲੀ ਤੌਰ ਤੇ ਆਪਾਂ ਭੇਜ ਵੀ ਦੇਵਾਂਗੇ।
ਠੀਕ ਹੈ,
ਪਾਈਪਰ ਦਾ ਸੈਕਸਡ ਸੀਮਨ ਲੱਗਿਆ ਬਾਈ।
ਠੀਕ ਹੈ।
ਤੀਹ ਕਿਲੋ ਪਹਿਲੇ ਸੂਏ, ਇਕੱਤੀ ਕਿਲੋ ਦੁੱਧ ਦਿੱਤਾ ਬਾਈ ਨੇ।
ਰੇਟ ਇਹਦਾ ਕੀ ਰਹਿਣਾ?
ਇੱਕ ਲੱਖ ਸੱਤਰ ਹਜ਼ਾਰ ਰੁਪਈਆ ਬਾਈ।
ਖੋਲੀ ਦੋਸਤੋ, ਇੱਕ ਲੱਖ ਤੇ ਸੱਤਰ ਹਜ਼ਾਰ ਇਹਦੀ ਡਿਮਾਂਡ ਹੈ। ਬਾਈ ਕਹਿੰਦਾ ਵੀ ਦੁੱਧ ਇਹਨੇ ਦਿੱਤਾ ਤੀਹ ਕਿੱਲੋ ਇਕੱਤੀ ਕਿੱਲੋ ਪਹਿਲਾਂ।
ਪ੍ਰੋਪਰ ਵੈਕਸੀਨ ਹੋਈ ਆ ਪਰਸੋਂ ਹੀ ਬਾਈ ਇਹਦੀ।
ਠੀਕ ਹੈ। ਸੋ ਵੈਕਸੀਨ ਦੋਸਤੋ ਹੋਈ ਵੀ, ਉਹਦੇ ਨਾਲ ਕਈ ਵਾਰ ਗੰਢ ਜੀ ਬਣ ਜਾਂਦੀ ਹੁੰਦੀ ਹੈ ਪਸ਼ੂ ਦੇ, ਉਹ ਖੁਰ ਜਾਣੀ ਹੁੰਦੀ ਹੈ ਉਹ। ਸੋ ਸੋਹਣਾ ਢਾਂਚਾ ਦੋਸਤੋ, ਇੱਕ ਲੱਖ ਤੇ ਸੱਤਰ ਹਜ਼ਾਰ।
ਆ ਜਾ ਪੁੱਤ। ਇਹ ਖੁੱਲੀ ਆਈ ਕਰਕੇ ਨਾ ਬਾਈ ਨੂੰ ਤੁਰਨਾ ਹੀ ਨਹੀਂ ਆਉਂਦਾ ਹਜੇ।
ਅੱਛਾ,
ਹਟ ਜਾਓ।
ਢਾਂਚਾ ਦੇਖਿਓ ਦੋਸਤੋ ਗਾਂ ਦਾ, ਬਹੁਤ ਸੋਹਣਾ ਸਟਰਕਚਰ ਹੈ। ਪੂਰੀ ਵੱਡੀ ਇਹ ਵੈੜ, ਇੱਕ ਲੱਖ ਤੇ ਸੱਤਰ ਹਜ਼ਾਰ ਇਹਦੀ ਡਿਮਾਂਡ ਬਾਈ ਨੇ ਕੀਤੀ ਹੈ।
ਆ ਜਾ ਪੁੱਤ, ਤੁਰ ਭਾਈ ਤੁਰ,
ਵੀ ਨਹੀਂ ਦੋਸਤੋ ਇਹ, ਕਿਉਂਕਿ ਖੁੱਲਿਆ ਫਿਰਦਾ ਪਸ਼ੂ ਆਉਂਦਾ ਜਦੋਂ ਨਾ, ਉਦੋਂ ਡਰਦਾ ਵੀ ਰਹਿੰਦਾ।
ਇਹਨੂੰ ਜਮੇ ਨਹੀਂ ਤੁਰਨਾ ਆਉਂਦਾ ਬਾਈ।
ਚੱਲ ਫਿਰ ਵਾਪਸ ਮੋੜ ਲਾ, ਨਹੀਂ ਤੁਰਦੀ ਤਾਂ। ਫਿਟਿੰਗ ਵਾਲਾ ਹਵਾਨਾ ਦੱਸੋ, ਰੰਗ ਸੋਹਣਾ ਹੈ, ਇਹਦੇ ਥਣ ਬਹੁਤ ਸੋਹਣੇ ਲੱਗਦੇ ਆ, ਹੈ ਤਾਂ ਬਲੈਕ ਰੰਗ ਦੇ ਪਰ ਉੱਤੋਂ ਸਾਰਾ ਹਵਾਨਾ ਗੁਲਾਬੀ ਤੇ ਇਕੱਲੇ ਥਣਾਂ ਦਾ ਰੰਗ ਬਲੈਕ ਪ੍ਰਮਾਤਮਾ ਵੱਲੋਂ ਦਿੱਤਾ ਹੋਇਆ, ਵੱਖਰੇ ਜਿਹੇ ਦਿੰਦੇ ਆ। ਲੈ ਚੱਲ ਬਾਈ ਘੁਮਾ ਲਾ ਵਾਪਸ। ਸੋ ਇਹ ਦੋਸਤੋ ਦੂਜਾ ਸੂਆ ਸੂੰਦੀ ਵੈੜ ਫੋਰ ਸੇਲ, ਇੱਕ ਲੱਖ ਤੇ ਸੱਤਰ ਹਜ਼ਾਰ ਇਹਦਾ ਰੇਟ ਰੱਖਿਆ। ਜਿਹਨੂੰ ਪਸੰਦ ਆਵੇ ਤਾਂ ਕਾਲ ਤੁਸੀਂ ਬਾਈ ਨੂੰ ਕਰ ਸਕਦੇ ਹੋ। ਚੌਥੇ ਨੰਬਰ ਤੇ ਇਹ ਤੁਹਾਨੂੰ ਜਿਹੜੀ ਗਾਂ ਉਹ ਦਿਖਾ ਰਹੇ ਆ। ਹਵਾਨਾ ਦੇਖਿਓ ਉੱਤੋਂ ਪ੍ਰੋਪਰ ਫਿਟਿੰਗ ਵਾਲਾ ਬਾਈ। ਜਿਹੜੀ ਪੰਜ ਨੰਬਰ ਤੇ ਹੈ ਗੱਗੂ ਬਾਈ ਗਾਂ,
ਇਹ ਬਾਈ ਦੂਜਾ ਸੂਆ ਜੀ,
ਹੂੰ
ਤੇ ਇਹਦੇ ਪਏ ਆ ਜੀ ਅੱਠ ਦਸ ਦਿਨ ਬਾਈ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਇਹਦਾ ਸਵਾ ਲੱਖ ਰੁਪਈਆ ਬਾਈ, ਦੁੱਧ ਦਾ ਤੇ ਬਹੁਤ ਜ਼ਿਆਦਾ ਚੰਗਾ ਦਿੱਤਾ ਵਾ ਗਾਂ ਦਾ।
ਖੋਲੀ ਇਹਨੂੰ ਦੋਸਤੋ, ਹਜੇ ਸੱਤ ਅੱਠ ਦਿਨ ਲੈਂਦੀ ਹੈ। ਹਵਾਨਾ ਵੱਡਾ ਹੈ, ਢਾਂਚਾ ਤੁਸੀਂ ਵੀਡੀਓ ਤੇ ਦੇਖ ਲਓਗੇ।
ਸਮੀ ਭਲੀ ਬਹੁਤ ਜ਼ਿਆਦਾ, ਪੇਟ ਪੂਟ ਦਾ ਸਾਈਜ਼ ਬਹੁਤ ਵਧੀਆ ਬੈਠਦਾ। ਪਿਛਲੇ ਸਾਲ ਬਈ ਇਹ ਥੋੜੀ ਜਿਹੀ ਗਰਮੀ ਸੂਈ ਸੀ ਪਹਿਲੇ ਸੂਏ, ਗਈ ਆਪਣੇ ਥਰੂ ਹੀ ਸੀ।
ਅੱਛਾ,
ਮੰਨ ਕੇ ਚੱਲੋ ਜੇ ਐਤਕੀ ਬੈਠ ਜਿਹੜੇ ਹਿਸਾਬ ਨਾਲ ਮੌਸਮ ਵਧੀਆ ਤੇ ਇਹਦੀ ਸਿਹਤ ਵਧੀਆ, ਤੀਹ ਕਿੱਲੋ ਤੋਂ ਬਾਹਰ ਬਾਹਰ ਦੁੱਧ ਆਰਾਮ ਨਾਲ ਦੇ ਦੂ।
ਹੂੰ ਠੀਕ ਹੈ,
ਬਾਕੀ ਜਿਹਨੇ ਲੈਣੀ ਆ ਬਾਈ ਆਪਦੀ ਸਮਝ ਨਾਲ ਲੈ ਲੇ ਹਨਾ।
ਸਹੀ ਹੈ। ਦੋਸਤੋ ਦੁੱਧ ਤੁਹਾਡੀ ਸੇਵਾ ਦਾ ਤੇ ਤੁਹਾਡੀ ਸਮਝ ਦਾ ਹੈ, ਤੁਸੀਂ ਕਿੰਨਾ ਚੋਲੋਗੇ। ਸੋ ਇਹਦਾ ਰੇਟ ਸਵਾ ਲੱਖ ਰੁਪਇਆ ਬਾਈ ਨੇ ਰੱਖਿਆ। ਪੰਜ ਨੰਬਰ ਤੇ ਦਿਖਾ ਰਹੇ ਹਾਂ ਤੁਹਾਨੂੰ। ਇੱਕ ਹੋਰ ਸੂਈ ਸਵਾਈ ਗਾਂ ਛੇ ਨੰਬਰ ਤੇ ਦਿਖਾਵਾਂਗੇ ਤੇ ਸੱਤ ਨੰਬਰ ਤੇ ਬੱਚੇ ਬਾਰੇ ਥੋੜੀ ਜਾਣਕਾਰੀ ਬਾਈ ਤੋਂ ਲਵਾਂਗੇ। ਰੇਟ ਵੀਡੀਓ 'ਚ ਹੀ ਹੁੰਦੇ ਆ, ਬਾਕੀ ਕੋਲ ਆ ਕੇ ਪਸ਼ੂ ਦੇਖਿਆ ਕਰੋ। ਹਰ ਰੋਜ਼ ਪਸ਼ੂ ਵਿਕਦੇ ਆ, ਜਦੋਂ ਵੀਡੀਓ ਬਣਾਉਣੇ ਆ ਤੁਸੀਂ ਦੇਖਦੇ ਹੋਵੋਗੇ ਨਵੇਂ ਪਸ਼ੂ ਹੀ ਆਉਣੇ ਹੁੰਦੇ ਆ। ਜਿਹੜੀ ਲਾਸਟ ਉੱਤੇ ਬਾਈ,
ਇਹ ਪਹਿਲਾ ਸੂਆ ਦੋ ਦੰਦ ਆ ਬਾਈ।
ਠੀਕ ਹੈ,
ਹਾਂ, ਇਹ ਮੰਨ ਕੇ ਚਲੋ ਬੱਚੇ ਦਾ ਨਾੜੂ ਹਜੇ ਨਾਲ ਹੀ ਆ।
ਹੂੰ
ਗਾਂ ਨੂੰ ਨਾ ਥੋੜੀ ਜਿਹੀ ਮੋਕ ਜਿਹੀ ਲੱਗ ਗਈ ਸੀ ਬਾਈ ਕਾੜੇ ਕੂੜੇ ਦਿੰਦੇ ਕਰਕੇ, ਤੇ ਥੋੜਾ ਜਿਹਾ ਬੈਕ ਮੁੜਿਆ, ਸੋਲਾਂ ਸਤਾਰਾਂ ਕਿਲੋ ਤੋਂ ਸਟਾਰਟ ਕੀ ਕੀਤੀ ਸੀ ਵੈੜ ਨੇ, ਤੇਰਾਂ ਚੌਦਾਂ ਕਿਲੋ ਹੋਊਗਾ ਬਾਈ ਹੁਣ ਤਾਂ।
ਅੱਛਾ, ਹੁਣ ਕਿੰਨਾ ਡਿਮਾਂਡ ਇਹਦੀ?
ਇਹਦਾ ਨੱਬੇ ਹਜ਼ਾਰ ਰੁਪਏ ਲੈਣ ਦੇਣ ਮੁੱਲ ਬਾਈ।
ਬੱਚਾ ਕੀ ਇਹਦਾ?
ਇਹਦੇ ਨਾਲ ਬੱਚਾ ਸਾਹਮਣੇ ਬੈਠਾ ਬਾਈ।
ਤੋਰੀ ਬਾਈ। ਨੱਬੇ ਹਜ਼ਾਰ ਰੇਟ ਆ ਦੋਸਤੋ, ਦੋ ਦੰਦ ਸੂਆ ਪਹਿਲਾ, ਸੋਲਾਂ ਸਤਾਰਾਂ ਕਿਲੋ ਬਾਈ ਕਹਿੰਦਾ ਬੌਲੇ ਤੋਂ ਸ਼ੁਰੂਆਤ ਸੀ, ਪਰ ਕਾੜਿਆਂ ਨਾਲ ਕਈ ਵਾਰਾਂ ਪਸ਼ੂ ਬੈਕ ਮੁੜ ਆਉਂਦਾ। ਸੋ ਕਰ ਤੁਸੀਂ ਚੋ ਕੇ ਦੇਖ ਲੈਣਾ ਜਿਹਨੇ ਖਰੀਦਣੀ ਹੈ। ਤੇਰਾਂ ਕਿਲੋ ਚੌਦਾਂ ਕਿਲੋ ਹੁਣ ਦੁੱਧ ਹੋਊਗਾ।
ਬਾਕੀ ਵੀਹ ਬਾਈ ਕਿਲੋ ਤਾਂ ਐਡੀ ਵੈੜ ਨੇ ਦੁੱਧ ਆਰਾਮ ਨਾਲ ਕਰ ਲੈਣਾ ਬਾਈ।
ਰੇਟ ਇਹਦਾ ਨੱਬੇ ਹਜ਼ਾਰ। ਥਣ ਸੋਹਣੇ ਆ, ਢਾਂਚਾ ਸੋਹਣਾ। ਮੋੜ ਲਾ ਬਈ।
ਹਾਂ ਪੁੱਤ,
ਸੋ ਇਹ ਦੋਸਤੋ ਛੇ ਗਾਵਾਂ ਦੁੱਧ ਵਾਲੇ ਪੱਖ ਤੋਂ ਜਿਹਨੇ ਖਰੀਦਣੀਆਂ ਤਾਂ ਇਹ ਤੁਹਾਨੂੰ ਦਿਖਾਤੀਆਂ, ਸੂਈਆਂ ਸਵਾਈਆਂ, ਕੁਛ ਗੱਭਣ। ਵੱਛੀ ਬਾਰੇ ਡਿਟੇਲ ਪੁੱਛਦੇ ਆਂ, ਫਿਰ ਵੀਡੀਓ ਰੋਕਾਂਗੇ। ਪਸ਼ੂ ਆਪਦੀ ਸਮਝ ਨਾਲ ਖਰੀਦਿਓ, ਸੂਆ ਸਵਾਇਆ ਚੋਇਆ ਜਾ ਸਕਦਾ, ਗੱਭਣ ਦੇ ਥਣ ਪਾਸ ਹੋਣਗੇ। ਜਿਹੜੀ ਇਹ ਵੱਛੀ ਹੈ ਬਾਈ, ਇਹ ਦੰਦੋਂ ਕਿਵੇਂ ਆ?
ਇਹ ਤਾਂ ਬਾਈ ਬੱਚਾ ਹੀ ਇਹ ਦੁੱਧ ਵਾਲੀ ਲੂਈ ਆ।
ਠੀਕ ਹੈ।
ਹਾਂ,
ਅੱਛਾ, ਇਹਦਾ ਕੀ ਭਾਅ ਰੱਖਦਾ ਬਾਈ?
ਇਹ ਕੇਵਨ ਚਾਲੀ ਚਾਰ ਸੌ ਅਠੱਤੀ ਦੀ ਆਪ ਆ ਬਾਈ।
ਹਾਂ,
ਇਹਦਾ ਅਠੱਤੀ ਹਜ਼ਾਰ ਰੁਪਇਆ ਲੈਣ ਦੇਣ ਮੁੱਲ ਬਾਈ।
ਅਠੱਤੀ ਹਜ਼ਾਰ।
ਹਾਂ,
ਠੀਕ ਹੈ। ਸੋ ਦੋਸਤੋ ਅਠੱਤੀ ਹਜ਼ਾਰ ਦੀ ਇਹ ਵੱਛੀ ਹਜੇ ਦੁੱਧ ਵਾਲੀ ਲੂਈ ਆ, ਮਤਲਬ ਹਜੇ ਬੱਚਾ ਹੀ ਆ।
ਚਾਰ ਹੀ ਥਣ ਪ੍ਰੋਪਰ ਬਾਈ।
ਹੂੰ ਲੈ ਆ ਬਾਈ ਵਾਪਸ। ਸੋ ਦੋਸਤੋ ਇਹ ਵੱਛੀ ਅਠੱਤੀ ਹਜ਼ਾਰ ਇਹਦਾ ਰੇਟ ਰੱਖਿਆ ਬਾਈ ਨੇ।
ਨਾ ਪੁੱਤ।
ਸੋ ਇਹ ਨਗ ਦੋਸਤੋ ਸੱਤ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣੇ ਸੀ ਤੇ ਸੱਤੇ ਦਿਖਾਤੇ ਆ। ਧੰਨਵਾਦ ਵੀਡੀਓ ਦੇਖਣ ਵਾਸਤੇ।